ਰਮਨ, ਹਾਂ ਕੀ ਟੂਣੇ ਟਾਮਣ ਜੇ ਕਰਨ ਲੱਗ ਗਈ ਯਾਰ ਤੂੰ?
ਟੂਣੇ ਟਾਮਣ ਨਹੀਂ ਜੀ, ਇਹ ਤਾਂ ਕਮਾਲ ਦੀ ਚੀਜ਼ ਬਣਨ ਲੱਗੀ ਆ। ਇਹ ਆਪਾਂ ਫਟਕੜੀ ਖਿੱਲ ਕਰ ਰਹੇ ਹਾਂ ਜੀ ਤੇ ਦੰਦਾਂ ਵਾਸਤੇ ਬਣਾ ਰਹੇ ਹਾਂ ਪੇਸਟ। ਤੇ ਚਲੋ ਦੋਸਤੋ, ਦੱਸਦੇ ਆ ਜੀ ਫਿਰ ਇਹ ਕਿਵੇਂ ਬਣਾ ਸਕਦੇ ਆਪਾਂ। ਦੋਸਤੋ, ਜਿਹੜੀ ਇਹ ਫਟਕੜੀ ਹੈ, ਇਹਦੇ ਬਹੁਤ ਫਾਇਦੇ ਨੇ ਆਪਣੇ ਦੰਦਾਂ ਵਾਸਤੇ, ਪਰ ਇਹਨੂੰ ਵਰਤਣ ਦਾ ਤਰੀਕਾ ਪਤਾ ਹੋਣਾ ਚਾਹੀਦਾ। ਇਹਨੂੰ ਕਦੇ ਵੀ ਕੱਚੀ ਨੂੰ ਨਹੀਂ ਵਰਤਣਾ ਚਾਹੀਦਾ ਤੇ ਇਹਨੂੰ ਆਪਾਂ ਖਿੱਲ ਕਰਕੇ ਹੀ ਵਰਤਾਂਗੇ। ਤੇ ਪਹਿਲਾਂ ਵੀ ਆਪਾਂ ਇਹਦੀ ਵੀਡੀਓ ਪਾਈ ਸੀ, ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਪੈਂਦੀਆਂ ਨੇ ਇਹਦੇ ਵਿੱਚ, ਜਿਹਦੇ ਕਾਰਨ ਜਿਵੇਂ ਦੰਦਾਂ ਵਿੱਚ ਕੀੜਾ ਲੱਗਿਆ ਜਾਂ ਦੰਦਾਂ ਵਿੱਚ ਪੀਲਾ ਪਾਣਾ, ਠੰਡਾ ਤੱਤਾ ਲੱਗਦਾ ਗਾ, ਮਤਲਬ ਜ਼ਿਆਦਾ ਸੈਂਸਿਟਿਵ ਨੇਗੇ ਦੰਦ, ਤਾਂ ਉਹਨਾਂ ਵਾਸਤੇ ਜਿਹੜਾ ਇਹ ਪਾਊਡਰ ਬਣੂਗਾ, ਇੱਕ ਜਿਵੇਂ ਆਪਾਂ ਪੇਸਟ ਲਗਾਉਂਦੇ ਹਾਂ ਜੀ, ਪੇਸਟ ਵਾਂਗੂ ਹੀ ਲਗਾਉਣਾ ਤੇ ਬਹੁਤ ਵਧੀਆ ਆਪਾਂ ਨੂੰ ਫਰਕ ਮਹਿਸੂਸ ਹੋਊਗਾ। ਇੱਕ ਵਾਰ ਤੁਸੀਂ ਜ਼ਰੂਰ ਟਰਾਈ ਕਰਨਾ। ਤੇ ਇਹਦੇ ਲਈ ਆਪਾਂ ਲਈ ਹੈ ਜੀ ਫਟਕੜੀ। ਫਟਕੜੀ ਨੂੰ ਆਪਾਂ ਤਵੇ ਤੇ ਰੱਖ ਕੇ ਖਿੱਲ ਕਰ ਲੈਂਦੇ ਹਾਂ।
ਹਾਂਜੀ, ਠੀਕ ਹੈ ਰਮਣੇ, ਇਹਦਾ ਹੁਣ ਉਹ ਬਣੂ ਬੁਲਬੁਲਾ ਜਿਹਾ ਹਨਾ, ਮਤਲਬ ਖਿੱਲ ਜੀ ਕਰਕੇ, ਖਿੱਲ ਕਰਕੇ ਨਹੀਂ ਰਮਣੇ ਮੂੰਹ ਛਿਲਦੀ ਮੂੰਹ ਤੇ ਮਤਲਬ।
ਹਾਂਜੀ ਹਾਂਜੀ, ਜਿਵੇਂ ਪਹਿਲਾਂ ਵੀ ਆਪਾਂ ਇੱਕ ਵੀਡੀਓ ਪਾਈ ਸੀ ਇਹਦੀ, ਤਾਂ ਸਾਰੇ ਕਹਿ ਰਹੇ ਸੀ ਵੀ ਇਹਦੇ ਨਾਲ ਤਾਂ ਮੂੰਹ ਛਿੱਲਿਆ ਜਾਊਗਾ, ਇਹਦੇ ਸਾਈਡ ਇਫੈਕਟ, ਪਰ ਇਹਦਾ ਕੋਈ ਨੁਕਸਾਨ ਨਹੀਂ ਜੀ। ਜੇਕਰ ਆਪਾਂ ਖਿੱਲ ਕਰਕੇ ਫਟਕੜੀ ਨੂੰ ਵਰਤਦੇ ਆਂਗੇ ਤਾਂ ਇਹਦੇ ਨਾਲ ਜਿਵੇਂ ਹੁਣ ਮੂੰਹ ਪੱਕਿਆ ਤਾਂ ਆਪਾਂ ਇਹਦੇ ਮਤਲਬ ਗਰਾਰੇ ਵੀ ਕਰ ਸਕਦੇ ਹਾਂ, ਕੁਰਲੀਆਂ ਵੀ ਕਰ ਸਕਦੇ ਹਾਂ, ਗਲਾ ਪੱਕਿਆ ਉਹਦੇ ਵਾਸਤੇ ਵੀ ਆਪਾਂ ਗਰਾਰੇ ਕਰ ਸਕਦੇ ਹਾਂ। ਤੇ ਦੰਦਾਂ ਦੇ ਤਾਂ ਆਪਾਂ ਬਰੱਸ਼ ਵਾਂਗੂ, ਮਤਲਬ ਪੇਸਟ ਵਾਂਗੂ ਇਹਨੂੰ ਲਗਾ ਕੇ ਬਹੁਤ ਇਹਦੇ ਮਤਲਬ ਫਾਇਦੇ ਮਿਲਦੇ ਨੇਗੇ ਆਪਾਂ ਨੂੰ।
ਹਾਂਜੀ, ਤੇ ਹੁਣ ਆਪਾਂ ਇਹਨੂੰ ਖਿੱਲ ਕਰ ਲਈਏ ਰਮਣ।
ਤੇ ਹੁਣ ਆਪਾਂ ਜਿਹੜੀ ਫਟਕੜੀ ਹੈ ਜੀ, ਉਹਨੂੰ ਆਪਾਂ ਖਿੱਲ ਕਰ ਲੈਣੇ, ਤਵਾ ਜਦੋਂ ਗਰਮ ਉੱਪਰ ਆਪਾਂ ਕੋਈ ਭਾਂਡਾ ਬੂੰਦਾ ਮਾਰ ਦਾਂਗੇ, ਵਿੱਚ ਵਿੱਚ ਮਤਲਬ ਖਿੱਲ ਹੋ ਜੂਗੀ। ਤੇ ਦੂਜੀ ਚੀਜ਼ ਲਈ ਹੈ ਜੀ ਆਪਾਂ ਨਮਕ ਤੇ ਲੌਂਗ, ਤੇ ਇਹਦੇ ਵਿੱਚ ਆਪਾਂ ਨਿੰਮ ਦੇ ਪੱਤੇ ਵੀ ਵਰਤ ਸਕਦੇ ਆਂਗੇ, ਮਤਲਬ ਸੁਕਾ ਕੇ, ਉਹ ਆਪਾਂ ਵੈਸੇ ਪਾਏ ਨਹੀਂ ਹੈਗੇ ਜੀ।
ਹੂੰ,
ਤੇ ਇਹਦੀ ਥਾਂ ਆਪਾਂ ਇੱਕ ਪਾਈ ਹੈ ਜੀ ਨਸਾਦਰ ਦੀ ਟਿੱਕੀ।
ਇਹ ਨਸਾਦਰ ਰਮਣੇ ਕਿ?
ਇਹ ਹੁਣ ਜਿਵੇਂ ਕੀੜਾ ਲੱਗਿਆ ਜੀ, ਜਾਂ ਕੀੜੇ 'ਚ ਕਈ ਵਾਰ ਆਪਾਂ ਮਿੱਠਾ ਖਾਂਦੇ ਰਹਿੰਦੇ ਨੇ ਬੱਚੇ, ਕੀੜਾ ਲੱਗ ਜਾਂਦਾ ਤਾਂ ਉਹਨਾਂ ਵਾਸਤੇ ਜਿਹੜਾ ਨਸਾਦਰ ਦੀ ਟਿੱਕੀ ਬਹੁਤ ਫਾਇਦਾ ਕਰਦੀ ਹੈ। ਨਿੰਮ ਦੇ ਪੱਤੇ ਵੀ ਪਾ ਸਕਦੇ ਤੇ ਨਸਾਦਰ ਦੀ ਆਪਾਂ ਟਿੱਕੀ ਵੀ ਪਾ ਸਕਦੇ ਹੈਗੇ। ਇਹਦਾ ਜਿਹੜਾ ਕੀੜਾ ਲੱਗਿਆ ਗਾ ਉਹ ਮਰ ਜਾਂਦਾ ਜੀ, ਠੀਕ ਹੁੰਦੇ ਨੇ ਇਹਦੇ ਨਾਲ ਦੰਦ।
ਠੀਕ ਹੈ ਜੀ।
ਇਹ ਤੁਸੀਂ ਜ਼ਰੂਰ ਪਾ ਲਓ।
ਹੂੰ,
ਜਿੰਨਾ ਆਪਾਂ ਲਿਆ ਜੀ ਫਟਕੜੀ, ਨਮਕ ਤੇ ਲਈਏ ਜੀ ਆਪਾਂ ਲੌਂਗ, ਤੇ ਇਹਨਾਂ ਦਾ ਆਪਾਂ ਅੱਧਾ ਲੈਣਾ। ਜਿਵੇਂ 20 ਗ੍ਰਾਮ ਆਪਾਂ ਲੌਂਗ ਲਿਆ ਤਾਂ 5 ਗ੍ਰਾਮ ਹੀ ਆਪਾਂ ਲਵਾਂਗੇ ਜੀ ਨਸਾਦਰ ਦੀ ਟਿੱਕੀ। ਹੋਰ ਸਾਰੀਆਂ ਚੀਜ਼ਾਂ ਆਪਾਂ ਬਰਾਬਰ ਮਾਤਰਾ ਚ ਲਵਾਂਗੇ ਤੇ ਇਕੱਲੀ ਜਿਹੜੀ ਨਸਾਦਰ ਦੀ ਟਿੱਕੀ ਆ ਉਹ ਇਹਦਾ ਚੌਥਾ ਹਿੱਸਾ ਲੈਣੀ ਆ।
ਠੀਕ ਹੈ ਜੀ। ਠੀਕ ਹੈ, ਨਸਾਦਰ ਚੌਥਾ ਹਿੱਸਾ ਲੈਣਾ ਮਤਲਬ ਦੂਜੀਆਂ ਚੀਜ਼ਾਂ ਦਾ ਆਪਾਂ।
ਹਾਂਜੀ ਹਾਂਜੀ, ਤੇ ਹੁਣ ਜਿਹੜੀ ਫਟਕਣੀ ਆ ਆਪਣੀ ਖਿੱਲ ਹੋਣੀ ਸਟਾਰਟ ਹੋਊਗੀ ਜਿਹੜਾ, ਹਾਂਜੀ, ਜਿਹੜਾ ਪਾਣੀ ਉਹ ਮੱਚ ਜੂ ਤੇ ਵਧੀਆ ਇੱਕ ਪਾਪੜ ਜਿਹਾ ਬਣ ਕੇ ਤਿਆਰ ਹੋ ਜੂ ਖਿੱਲ ਵਾਂਗੂ।
ਪਿਘਲਣ ਲੱਗ ਗਈ ਰਮਣੇ ਤਾਂ ਇਹ। ਇਹ ਰਮਣੇ ਪਹਿਲਾਂ ਬੇਬੇ ਖੰਘ ਤੋਂ ਵੀ ਦਿੰਦੀ ਹੁੰਦੀ ਸੀ, ਉਹ ਖੰਘ ਤੋਂ ਕਿਵੇਂ ਲੈਂਦੇ ਹੁੰਦੇ ਰਮਣੇ?
ਹਾਂਜੀ, ਉਹ ਵੀ ਇਹਦੀ ਜਿਹੜੀ ਖਿੱਲ ਬਣਾ ਕੇ ਜੀ ਵਿੱਚ ਮਿਸਰੀ ਪਾ ਕੇ ਉਹ ਵੀ ਆਪਾਂ ਲੈ ਸਕਦੇ ਆਂਗੇ। ਉਹਦੇ ਨਾਲ ਜਿਹੜੀ ਖੰਘ ਹੈਗੀ, ਜਿਵੇਂ ਬਲਗਮ ਗਲੇ 'ਚ ਬਹੁਤ ਹੀ ਜ਼ਿਆਦਾ ਜੰਮੀ ਹੁੰਦੀ ਹੈਗੀ, ਉਹ ਵੀ ਠੀਕ ਹੁੰਦੀ ਹੈ ਜੀ।
ਹੂੰ, ਠੀਕ ਹੈ ਜੀ।
ਪਾਣੀ ਨਾਲ ਲੈ ਸਕਦੇ ਹਾਂ ਆਪਾਂ ਇਹ ਜਿਹੜਾ ਪਾਊਡਰ ਬਣਾ ਕੇ। ਤੇ ਹੁਣ ਆਪਾਂ ਇਹਦੇ ਭਾਂਡਾ ਬੂੰਦਾ ਮਾਰ ਦਿੰਨੇ ਜੀ।
ਹੂੰ, ਮਤਲਬ ਹੁਣ ਇਹਨੂੰ ਸੁਕਾ ਲਗੇ ਜੀ ਹਨਾ, ਭਾਂਡਾ ਮੂਧਾ ਮਾਰ ਕੇ ਇਹਦੇ ਤੇ।
ਹਾਂਜੀ ਹਾਂਜੀ, ਫਟਕੜੀ ਆਪਣੀ ਬਣ ਕੇ ਬਿਲਕੁਲ ਤਿਆਰ ਆ ਜੀ। ਜਿਹੜਾ ਪਾਣੀ ਸੀ ਉਹ ਚੰਗੀ ਤਰ੍ਹਾਂ ਸੁੱਕ ਚੁੱਕਿਆ ਗਾ ਤੇ ਵਧੀਆ ਜਿਹੜਾ ਇਹਦਾ ਪਾਪੜ ਜਿਹਾ ਬਣ ਕੇ ਤਿਆਰ ਆ ਜੀ, ਮਤਲਬ ਪੇਸਟ ਜਿਹਾ ਬਣ ਗਿਆ। ਤੇ ਹੁਣ ਆਪਾਂ ਨੂੰ ਸਾਰੇ ਨੂੰ ਤਵੇ ਤੋਂ ਲਾਹ ਲੈਂਦੇ ਹਾਂ ਜੀ ਇਸ ਪ੍ਰਕਾਰ, ਜਾਂ ਕਿਸੇ ਚਾਕੂ ਨਾਲ ਤਿੱਖੇ ਨਾਲ, ਤੇ ਜਾਂ ਆਪਾਂ ਚਮਚ ਨਾਲ ਇਹਨੂੰ ਲਾਹ ਲੈਂਦੇ ਹਾਂ।
ਚਿਪਕ ਗਈ ਹਨਾ।
ਹਾਂਜੀ, ਮਾੜੀ ਚਿਪਕ ਤਾਂ ਜਾਂਦੀ ਹੈਗੀ, ਪਰ ਇਹ ਚਮਚ ਨਾਲ ਲਾਹ ਜਾਂਦੀ ਹੈ ਜੀ। ਇਸ ਪ੍ਰਕਾਰ ਆਪਾਂ ਸਾਰੇ ਨੂੰ ਲਾਹ ਕੇ ਇੱਕ ਕੌਲੀ 'ਚ ਪਾ ਲੈਂਦੇ ਹਾਂ ਜੀ। ਲਓ ਜੀ, ਫਟਕੜੀ ਆਪਾਂ ਪੱਟ ਲਿਆਂਦੀ ਜਿਹੜੀ ਖਿੱਲ ਕਰੀ ਹੋਈ ਸੀਗੀ। ਤੇ ਇੱਧਰ ਜਿਹੜੇ ਆਪਾਂ ਲਏ ਹੋਏ ਜੀ ਲੌਂਗ, ਨਮਕ, ਤੇ ਇੱਧਰ ਜਿਹੜੀ ਨਸਾਦਰ ਦੀ ਟਿੱਕੀ ਸੀਗੀ, ਇਹਨਾਂ ਨਾਲੋਂ ਚੌਥਾ ਹਿੱਸਾ, ਇਹ ਵੀ ਆਪਾਂ ਕੁੱਟ ਕੇ ਬਰੀਕ ਪੀਸ ਲਈ ਜੀ, ਮਤਲਬ ਕੁੱਟ ਕੇ ਬਰੀਕ ਬਰੀਕ ਮੋਟੀ ਮੋਟੀ ਕਰ ਲਈ।
ਠੀਕ ਹੈ ਜੀ।
ਤੇ ਹੁਣ ਆਪਾਂ ਇਹਨੂੰ ਮਿਕਸੀ 'ਚ ਪਾ ਕੇ ਇਹਦਾ ਜਿਹੜਾ ਪਾਊਡਰ ਆ ਉਹ ਆਪਾਂ ਤਿਆਰ ਕਰ ਲਾਂਗੇ ਜੀ।
ਠੀਕ ਹੈ ਜੀ। ਠੀਕ ਹੈ, ਹੁਣ ਪਾਊਡਰ ਬਣਾ ਲੈਣਾ ਰਮਨ ਤੁਸੀਂ।
ਲੌਂਗ ਪਾਵਾਂਗੇ ਜੀ, ਜਿਵੇਂ 20 ਗ੍ਰਾਮ ਆਪਾਂ ਲੌਂਗ ਪਾ ਲਏ ਜੀ, ਤੇ 20 ਗ੍ਰਾਮ ਹੀ ਆਪਾਂ ਜਿਵੇਂ ਲਈ ਹੈ ਜੀ ਫਟਕੜੀ ਜਿਹੜੀ ਆਪਾਂ ਖਿੱਲ ਕਰੀ ਸੀ, ਫੁੱਲ ਕੇ ਕਾਫੀ ਬਣ ਜਾਂਦੀ ਹੈ ਇਹ। ਤੇ 20 ਗ੍ਰਾਮ ਹੀ ਆਪਾਂ ਲਿਆ ਜੀ ਨਮਕ।
ਹਾਂਜੀ।
ਤੇ ਹੁਣ ਜਿਹੜਾ 5 ਗ੍ਰਾਮ ਜੀ ਆਪਾਂ ਲਈ ਆ ਨਸਾਦਰ ਦੀ ਟਿੱਕੀ, ਇਹ ਆਪਾਂ ਕੁੱਟ ਲਈ ਸੀ ਜੀ, ਚੌਰਸ ਹੁੰਦੀ ਹੈਗੀ ਇਹ ਨਸਾਦਰ ਦੀ ਟਿੱਕੀ ਕਹਿ ਕੇ ਆਪਾਂ ਪੰਸਾਰੀ ਤੋਂ ਲੈ ਸਕਦੇ ਹੈਗੇ।
ਠੀਕ ਹੈ ਜੀ। ਠੀਕ ਹੈ।
ਤੇ ਇਹਦਾ ਪਾਊਡਰ ਬਣਾ ਕੇ ਆਪਣੇ ਦੰਦਾਂ ਵਿੱਚ ਜਿਵੇਂ ਕੀੜਾ ਵਗੈਰਾ ਲੱਗਿਆ ਉਹ ਤੋਂ ਆਪਣੀ ਰੱਖਿਆ ਕਰਦਾ। ਸੋ ਜ਼ਰੂਰ ਬਣਾ ਕੇ ਟਰਾਈ ਕਰਨਾ। ਤੇ ਹੁਣ ਆਪਾਂ ਇਹਦਾ ਪਾਊਡਰ ਬਣਾ ਲੈਂਦੇ ਹਾਂ। ਲਓ ਜੀ, ਬਣ ਕੇ ਤਿਆਰ ਆ ਜੀ ਬਰੀਕ ਬਰੀਕ ਜਿਹੜਾ ਪਾਊਡਰ ਹੈਗਾ।
ਵਧੀਆ ਪਾਊਡਰ ਬਣਾ ਲੈਣਾ ਰਮਨ ਪੀਸ ਕੇ ਪੂਰਾ, ਹਨਾ।
ਹਾਂਜੀ, ਜਿਹੜੇ ਇਹਦੇ ਵਿੱਚ ਲੌਂਗ ਪਾਏ ਨੇ ਜੀ, ਉਹਨਾਂ ਵਿੱਚ ਪੇਨ ਕਿਲਰ ਪ੍ਰੋਪਰਟੀਜ਼ ਹੁੰਦੀ ਹੈਗੀ। ਜਿਵੇਂ ਹੁਣ ਆਪਣੇ ਦਰਦ ਹੋ ਰਿਹਾ ਦੰਦਾਂ ਵਿੱਚ ਤਾਂ ਆਪਾਂ ਇਹ ਜਿਹੜਾ ਪੇਸਟ ਹੈਗਾ ਉਹ ਆਪਾਂ ਕਰ ਸਕਦੇ ਹੈਗੇ। ਜਦੋਂ ਇਹ ਬਣਾਇਆ ਸੀਗਾ, ਮਤਲਬ ਪੇਸਟ ਵੀਡੀਓ ਪਾਈ ਸੀ ਤਾਂ ਬਹੁਤ ਨੂੰ ਇਹਦਾ ਫਾਇਦਾ ਹੋਇਆ, ਬਹੁਤ ਨੇ ਫੋਨ ਕਰਕੇ ਕਿਹਾ ਸੀਗਾ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਇਹ ਬਹੁਤ ਵਧੀਆ ਚੀਜ਼ ਆ। ਤੇ ਦੋਸਤੋ, ਇਹਦਾ ਕੋਈ ਵੀ ਨੁਕਸਾਨ ਨਹੀਂ। ਫਟਕੜੀ ਆਪਾਂ ਸਿੱਧੀ ਨਹੀਂ ਪਾਉਣੀ, ਫਟਕੜੀ ਨੂੰ ਤਵੇ ਤੇ ਖਿੱਲ ਕਰਕੇ ਹੀ ਪਾਉਣੀ ਹੈਗੀ ਤੇ ਦੰਦ ਆ ਜਿਹੜੇ ਤੁਹਾਡੇ ਵਧੀਆ ਚਮਕਦਾਰ ਬਣ ਜਾਣਗੇ। ਤੇ ਇਹਦੇ ਵਿੱਚ ਜੇ ਤੁਸੀਂ ਚਾਹੋ ਤਾਂ ਨਿੰਮ ਦੇ ਪੱਤੇ ਸੁਕਾ ਕੇ ਉਹ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ।
ਹਾਂਜੀ, ਪਿਛਲੀ ਵੀਡੀਓ 'ਚ ਰਮਨ ਮਤਲਬ ਕਾਫੀ ਦੋਸਤਾਂ ਨੇ ਇਹ ਕਿਹਾ ਵੀ ਇਹ ਬੜਕੜੀ ਹੈ ਜਿਹੜੀ ਮਤਲਬ ਮੂੰਹ ਛਿੱਲ ਦਿੰਦੀ ਹੈ ਜਾਂ ਦੰਦ ਛਿੱਲ ਦਿੰਦੀ ਹੈ ਨਾ।
ਤੇ ਹੁਣ ਤੁਹਾਨੂੰ ਹਾਂਜੀ, ਕੋਈ ਛਿਲਦੀ ਨਹੀਂ ਮੂੰਹ, ਬਸ ਜਦੋਂ ਆਪਾਂ ਕਰਦੇ ਉਦੋਂ ਖਰਦਰਾ ਜਿਹਾ ਤਾਂ ਹੋ ਜਾਂਦਾ ਮੂੰਹ, ਮਤਲਬ ਜਿਹੜੀ ਬਾਏ ਵੱਧਦੀ ਉਹ ਵੀ ਕੱਢ ਦਿੰਦੀ ਆ, ਆਪਣੇ ਮੂੰਹ 'ਚ ਜਿਹੜੀ ਗੰਦੀ ਸਮੈਲ ਆਉਂਦੀ ਆ ਉਹ ਵੀ ਇਹਦੇ ਨਾਲ ਹਟ ਜਾਂਦੀ ਹੈ ਜੀ। ਸੋ ਬਹੁਤ ਵਧੀਆ ਪਾਊਡਰ ਆ। ਇੱਕ ਪਾਊਡਰ ਬਣਾਵਾਂਗੇ ਤੇ ਇਹਦੇ ਜਿਹੜੇ ਫਾਇਦੇ ਨੇ ਉਹ ਆਪਾਂ ਨੂੰ ਬਹੁਤ ਸਾਰੇ ਮਿਲਣਗੇ। ਜਿਹੜਾ ਕੀੜਾ ਉਹ ਵੀ ਖਤਮ ਹੁੰਦਾ ਗਾ। ਕੀੜਾ ਜਿਵੇਂ ਹੁਣ ਬੱਚੇ ਜ਼ਿਆਦਾ ਮਿੱਠਾ ਖਾਂਦੇ ਨੇ ਜਾਂ ਜਿਨ੍ਹਾਂ ਦੇ ਕੀੜਾ ਲੱਗਿਆ ਹੋਇਆ ਉਹ ਵੀ ਹਟੂਗਾ ਜੇਕਰ ਆਪਾਂ ਲਗਾਤਾਰ ਕਰਦੇ ਆਂਗੇ। ਦੰਦਾਂ ਜਿਹੜਾ ਪੀਲਾਪਣ ਉਹ ਤਾਂ ਦੂਰ ਹੋਣਾ, ਜਿਵੇਂ ਸੈਂਸਿਟਿਵ ਆ ਤਾਂ ਠੰਡਾ ਲੱਗਦਾ, ਉਹ ਵੀ ਇਹਦੇ ਨਾਲ ਠੀਕ ਹੁੰਦਾ। ਸੋ ਜ਼ਰੂਰ ਟਰਾਈ ਕਰਨਾ।
ਰਮਨ, ਮੈਂ ਤਾਂ ਕਹਿਣਾ ਆਪਣੇ ਦੋਸਤਾਂ ਨੂੰ ਥੋੜਾ ਜਿਹਾ ਮਤਲਬ ਲਾ ਕੇ ਵੀ ਦਿਖਾ ਦੇ ਬੁਰਸ਼ ਤੇ, ਹਨਾ, ਤੇ ਦਿਖਾ ਦਿਓ ਜੀ ਕਰਕੇ।
ਹਾਂਜੀ ਹਾਂਜੀ, ਦੱਸਦੇ ਹਾਂ ਜੀ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਜਿਹੜਾ ਬਰੱਸ਼ ਹੈ ਜੀ, ਇਹਨੂੰ ਆਪਾਂ ਗਿੱਲਾ ਕਰ ਲੈਂਦੇ ਹੈਗੇ।
ਠੀਕ ਹੈ ਜੀ।
ਗਿੱਲਾ ਕਰਕੇ ਬਸ ਚੁਟਕੀ ਨਾਲ ਹੀ ਲਾਉਣਾ ਜੀ ਥੋੜਾ ਜਿਹਾ। ਆ ਜਿਵੇਂ ਆਪਾਂ ਚੁਟਕੀ ਭਰ ਲਈ ਤੇ ਬਸ ਇਹਦੇ ਉੱਪਰ ਲਾ ਦੇਣੀ ਹੈ ਜੀ।
ਹਾਂਜੀ, ਮਤਲਬ ਚੁਟਕੀ ਕੀ ਲਾਉਣਾ ਆਪਾਂ ਇਹਦੇ ਤੇ ਬੁਰਸ਼ ਤੇ, ਇੰਨਾ ਕੁ ਵਾਧੂ ਆ।
ਹਾਂਜੀ, ਕਾਫੀ ਹੈ ਜੀ, ਵਾਧੂ ਹੈ ਜੀ ਇਹਨਾਂ ਤਾਂ। ਤੇ ਚਲੋ ਜੀ, ਫਿਰ ਆਪਾਂ ਕਰਦੇ ਹਾਂ ਆਜੋ ਸ਼ੰਕ ਕੋਲ। ਲਓ ਜੀ, ਆਪਾਂ ਇੱਕ ਚੁਟਕੀ ਲਾ ਲਿਆ ਤੇ ਮੂੰਹ ਆਪਾਂ ਗਿੱਲਾ ਕਰ ਲੈਂਦੇ ਹਾਂ, ਮਤਲਬ ਕੁਰਲੀ ਕਰ ਲੈਣੇ ਤੇ ਹੁਣ ਆਪਾਂ ਇਹਨੂੰ ਕਰ ਲਾਂਗੇ ਜੀ।
ਠੀਕ ਹੈ ਜੀ।
ਤੁਸੀਂ ਦੇਖਿਓ ਨਾਲ ਤਾਂ ਇਹਦਾ ਟੇਸਟ ਵੀ ਵਧੀਆ ਆਊਗਾ, ਦੰਦਾਂ ਦੀ ਜਿਹੜੀ ਮਤਲਬ ਪੀਲਾਪਣ ਉਹ ਵੀ ਦੂਰ ਹੋਊਗਾ ਤੇ ਜਿਹੜੀ ਬਾਇਬਾਦੀ ਉਹ ਵੀ ਦੂਰ ਹੁੰਦੀ ਹੈ ਜੀ ਇਹਦੇ ਨਾਲ।
ਠੀਕ ਹੈ ਜੀ, ਹੁਣ ਮਤਲਬ ਵਧੀਆ ਕਰ ਲੈਣਾ ਦੂਜੇ ਬੁਰਸ਼ ਵਾਂਗੂ ਹੀ।
ਹਾਂਜੀ ਦੋਸਤੋ, ਇਹਦੀ ਝੱਗ ਤਾਂ ਨਹੀਂ ਬਣਦੀ, ਪਰ ਜਿਹੜਾ ਇਹਦੇ ਵਿੱਚ ਆਪਾਂ ਪਾਊਡਰ ਲਾਇਆ ਜੀ, ਇਹ ਮਤਲਬ ਮੂੰਹ ਚੋਂ ਪਾਣੀ ਇੰਨਾ ਕੱਢਦਾ, ਜਿਹੜੀ ਸਾਰੀ ਬਾਇਬਾਦੀ ਉਹ ਵਧੀਆ ਨਿਕਲ ਆਉਂਦੀ ਹੈਗੀ ਤੇ ਮੂੰਹ ਆਪਣਾ ਵਧੀਆ ਫਰੈਸ਼ ਹੋ ਜਾਂਦਾ, ਦੰਦ ਵੀ ਵਧੀਆ ਹੁੰਦੇ ਨੇਗੇ।
ਇੱਕ ਦੋਸਤੋ ਇਹਦਾ ਹੋਰ ਵੀ ਫਾਇਦਾ ਤੁਹਾਨੂੰ ਮੈਂ ਉਹ ਦੱਸ ਦਿੰਦਾ, ਮਤਲਬ ਜਿਹੜਾ ਆਪਣੇ ਬਾਈਟ ਜੀ ਨਹੀਂ ਬਾਈ ਬੱਦੀ ਜੀ ਲੱਗ ਜਾਂਦੀ ਹੈ ਨਾ, ਜੀਭ ਤੇ ਜੰਮ ਜਾਂਦੀ ਆ ਜਾਂ, ਹਾਂਜੀ ਹਾਂਜੀ, ਤੇ ਉਹ ਵੀ ਪੱਟ ਦਿੰਦਾ ਦੋਸਤ।
ਵਾਈਟ ਥਰਸ ਜਿਹਾ ਜੀ, ਉਹ ਵੀ ਹਟ ਜਾਣੀ ਹੋ ਗਏ ਨੇ ਵਧੀਆ ਚਿੱਟੇ। ਸੋ ਇਹਦਾ ਕੋਈ ਨੁਕਸਾਨ ਵੀ ਨਹੀਂ ਹੈਗਾ, ਜਿਵੇਂ ਆਪਾਂ ਕੋਈ ਪੇਸਟ ਵਰਤਦੇ ਆਪਾਂ ਨੂੰ ਕਹਿੰਦੇ ਵੀ ਨੁਕਸਾਨ ਹੈ ਇਹਦਾ, ਤੇ ਇਹਦਾ ਕੋਈ ਨੁਕਸਾਨ ਵੀ ਨਹੀਂ। ਇੱਕ ਚੁਟਕੀ ਲਾਉਣੀ ਤੁਸੀਂ, ਜ਼ਿਆਦਾ ਨਹੀਂ ਲਾਉਣੀ, ਦਿਨ ਵਿੱਚ ਦੀ ਤੁਸੀਂ ਇਹਨੂੰ ਇੱਕ ਵਾਰ ਵਰਤ ਸਕਦੇ ਹੋਗੇ। ਬਹੁਤ ਵਧੀਆ ਰਿਜ਼ਲਟ ਨੇ ਜੀ, ਜ਼ਰੂਰ ਟਰਾਈ ਕਰਨਾ, ਕੋਈ ਨੁਕਸਾਨ ਨਹੀਂ। ਮਤਲਬ ਜਿਵੇਂ ਦੰਦਾਂ ਵਿੱਚ ਕੀੜਾ ਲੱਗਿਆ ਗਿਆ, ਪੀਲਾਪਣ ਬਹੁਤ ਆ, ਤੁਸੀਂ ਇਹ ਜਿਹੜਾ ਪਾਊਡਰ ਬਣਾ ਕੇ ਘਰੇ ਰੱਖ ਸਕਦੇ ਹੋ, ਸਾਰਾ ਪਰਿਵਾਰ ਕਰ ਸਕਦੇ ਹੋਗੇ, ਬਹੁਤ ਫਾਇਦਾ ਹੁੰਦਾ ਜੀ। ਮਤਲਬ ਉਸ ਤਾਂ ਕਾਫੀ ਲੰਮੇ ਟਾਈਮ ਦੇ ਵਰਤਦੇ ਆ ਰਹੇ ਹਾਂ। ਮੈਨੂੰ ਜਿਹੜਾ ਇਹ ਪਾਊਡਰ ਆ ਬਹੁਤ ਹੀ ਜ਼ਿਆਦਾ ਪਸੰਦ ਆਉਂਦਾ। ਇੱਕ ਹੋਰ ਦੋ ਤਰੀਕੇ ਨੇ ਜੀ, ਜਿਵੇਂ ਵਿੱਚ ਹਲਦੀ ਪਾ ਕੇ ਉਹ ਆਪਾਂ ਅਲੱਗ ਤੋਂ ਬਣਾਇਆ ਸੀਗਾ, ਉਹ ਵੀ ਬਹੁਤ ਫਾਇਦਾ ਕਰਦਾ ਗਾ। ਜਿਵੇਂ ਤੇਜ਼ ਪੱਤਾ ਪਾਇਆ ਉਹਦੇ ਨਾਲ ਵੀ ਦੰਦ ਚਿੱਟੇ ਨੂੰ, ਪਰ ਜਿਹੜਾ ਆਹ ਪਾਊਡਰ ਆ ਜੀ, ਇਹ ਜਿਵੇਂ ਕੀੜਾ ਵਗੈਰਾ ਲੱਗਿਆ ਉਹਨੂੰ ਬਿਲਕੁਲ ਖਤਮ ਕਰ ਦਿੰਦਾ। ਬਹੁਤ ਵਧੀਆ ਰਿਜ਼ਲਟ ਆਉਂਦੇ ਨੇ ਜੀ, ਜ਼ਰੂਰ ਟਰਾਈ ਕਰਨਾ। ਪੀਲਾਪਣ ਜਿਹੜਾ ਦੰਦਾਂ ਦਾ ਉਹ ਦੂਰ ਹੁੰਦਾ ਹੈਗਾ।
ਸੋ ਵੀਡੀਓ ਵਧੀਆ ਲੱਗੀ ਅੱਗੇ ਜਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।